Welcome in my channel The EducationPoint. My name is Gurinder Veer. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪ੍ਰਾਚੀਨ ਜੋ ਇਤਿਹਾਸ ਸੀ ਭਾਰਤ ਦਾ, ਐਂਸ਼ੀਅੰਟ ਇੰਡੀਆ, ਉਹਦੇ ਬਾਰੇ ਜੋ ਇੰਪੋਰਟੈਂਟ ਫੈਕਟ ਸੀ ਆਪਾਂ ਕੁਐਸਚਨ ਆਨਸਰ ਦੀ ਫਾਰਮ ਦੇ ਵਿੱਚ ਕਰ ਰਹੇ ਹਾਂ। ਤੇ ਇਸ ਤੋਂ ਪਹਿਲਾਂ ਤਿੰਨ ਪਾਰਟ ਵੀਡੀਓ ਦੇ ਰਿਲੀਜ਼ ਹੋ ਚੁੱਕੇ ਨੇ। ਇਹ ਲਾਸਟ ਪਾਰਟ ਹੈ, ਚੌਥਾ ਪਾਰਟ ਹੈ ਜੋ ਇਹਦੇ ਵਿੱਚੋਂ ਪ੍ਰਾਚੀਨ ਹਿਸਟਰੀ ਦੇ ਜਿਹੜੇ ਇੰਪੋਰਟੈਂਟ ਫੈਕਟਸ ਸੀਗੇ ਉਹ ਸਾਰੇ ਆਪਾਂ ਇੱਥੇ ਤੱਕ ਕੰਪਲੀਟ ਕਰ ਦੇਵਾਂਗੇ। ਹਾਂਜੀ, ਪਹਿਲਾ ਕੁਐਸਚਨ ਹੈ, ਅਸ਼ੋਕ ਕਿਸ ਰਾਜਵੰਸ਼ ਨਾਲ ਸੰਬੰਧਿਤ ਸੀ? ਅਸ਼ੋਕ ਕਿਹੜੇ ਰਾਜਵੰਸ਼ ਨਾਲ ਸੰਬੰਧਿਤ ਸੀ? ਮੌਰੀਆ ਦੇ ਨਾਲ। ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਕੁਐਸਚਨ ਹੈ, ਕੌਟਿਲਿਆ ਦਾ ਅਰਥਸ਼ਾਸਤਰ ਕਿਸ ਨਾਲ ਸੰਬੰਧਿਤ ਹੈ? ਜਿਹੜਾ ਕੌਟਿਲਿਆ ਨੇ ਅਰਥਸ਼ਾਸਤਰ ਲਿਖਿਆ ਸੀ ਉਹਦੇ ਵਿੱਚ ਕੀ ਚੀਜ਼ਾਂ ਦਿੱਤੀਆਂ ਹੋਈਆਂ ਨੇ, ਕਾਹਦੇ ਬਾਰੇ ਆ ਉਹ? ਰਾਜਨੀਤਿਕ ਨੀਤੀਆਂ ਬਾਰੇ। ਤੁਸੀਂ ਸੁਣਿਆ ਹੋਣਾ ਚਾਣਕਿਆ ਨੀਤੀ, ਕੌਟਿਲਿਆ ਦਾ ਦੂਸਰਾ ਨਾਮ ਚਾਣਕਿਆ ਸੀਗਾ। ਅਸ਼ੋਕ ਦੇ ਸ਼ਿਲਾਲੇਖ ਵਿੱਚ ਕਿਹੜੀ ਭਾਸ਼ਾ ਵਰਤੀ ਜਾਂਦੀ ਸੀ? ਅਸ਼ੋਕ ਨੇ ਸ਼ਿਲਾਲੇਖ ਬਣਾਏ ਸੀਗੇ, ਕਿਹੜੀ ਭਾਸ਼ਾ 'ਚ ਬਣਾਏ ਸੀ? ਉਹ ਪ੍ਰਾਕ੍ਰਿਤਿਕ ਭਾਸ਼ਾ 'ਚ ਬਣਾਏ ਸੀ। ਮੌਰੀਆ ਯੁੱਗ ਦੇ ਸਮੇਂ ਦੌਰਾਨ ਸਭ ਤੋਂ ਮਸ਼ਹੂਰ ਵਿੱਦਿਅਕ ਕੇਂਦਰ ਕਿਹੜਾ ਸੀ? ਤਕਸਲਾ ਯੂਨੀਵਰਸਿਟੀ ਬਹੁਤ ਜ਼ਿਆਦਾ ਮਸ਼ਹੂਰ ਸੀ, ਤਕਸਲਾ ਵਿੱਦਿਆ ਕੇਂਦਰ ਮਸ਼ਹੂਰ ਸੀ। ਕਦੋਂ ਮਸ਼ਹੂਰ ਸੀ ਇਹ? ਮੌਰੀਆ ਯੁੱਗ ਦੇ ਵਿੱਚ। ਇਹ ਯੂਜੀਸੀ ਨੈਟ ਦੇ ਵਿੱਚ ਵੀ ਆ ਜਾਂਦਾ ਕੁਐਸਚਨ ਕਈ ਵਾਰ। ਹਾਂਜੀ, ਨੈਕਸਟ ਕੁਐਸਚਨ ਹੈ, ਮੌਰੀਆ ਯੁੱਗ ਦਾ ਆਖਰੀ ਸਮਰਾਟ ਕੌਣ ਸੀ? ਬ੍ਰਿਹਦਰਥ ਸੀਗਾ ਮੌਰੀਆ ਯੁੱਗ ਦਾ ਆਖਰੀ ਸਮਰਾਟ। ਨੈਕਸਟ ਕੁਐਸਚਨ ਹੈ, ਸਾਂਚੀ ਸਤੂਪ ਕਿਸ ਨੇ ਬਣਵਾਇਆ? ਇਹ ਵੀ ਬਹੁਤ ਇੰਪੋਰਟੈਂਟ ਆ, ਇਹ ਅਸ਼ੋਕ ਨੇ ਬਣਾਇਆ ਸੀਗਾ। ਪ੍ਰਾਚੀਨ ਭਾਰਤ ਦੀ ਕਿਹੜੀ ਲਿਪੀ ਸੱਜੇ ਤੋਂ ਖੱਬੇ ਲਿਖੀ ਜਾਂਦੀ ਸੀ? ਖਰੋਸ਼ਟੀ। ਹਾਂਜੀ, ਇੱਕ ਲਿਪੀ ਕੀ ਸੀਗੀ? ਖਰੋਸ਼ਟੀ, ਜਿਹੜੀ ਸੱਜੇ ਤੋਂ ਖੱਬੇ ਲਿਖੀ ਜਾਂਦੀ ਸੀਗੀ ਪ੍ਰਾਚੀਨ ਭਾਰਤ ਵਿੱਚ। ਕਿਹੜਾ ਵੈਦਿਕ ਗ੍ਰੰਥ ਪੈਸੇ ਉਧਾਰ ਦੇਣ ਦਾ ਹਵਾਲਾ ਦਿੰਦਾ ਹੈ? ਸਤਪਥ ਬ੍ਰਾਹਮਣ। ਇਹ ਜਿਹੜਾ ਵੈਦਿਕ ਗ੍ਰੰਥ ਆ ਇਹ ਪੈਸੇ ਉਧਾਰ ਦੇਣ ਦੇ ਬਾਰੇ ਦੱਸਦਾ ਹੈ। ਪ੍ਰਾਚੀਨ ਭਾਰਤ ਦੇ ਕਿਸ ਸਮੇਂ ਨੂੰ ਕਲਾਸੀਕਲ ਯੁੱਗ ਜਾਂ ਸੁਨਹਿਰੀ ਯੁੱਗ ਕਿਹਾ ਜਾਂਦਾ ਹੈ? ਗੁਪਤ ਕਾਲ ਨੂੰ। ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਹੈ, ਗੁਪਤ ਯੁੱਗ ਦਾ ਸਮਾਂ ਕੀ ਸੀਗਾ? ਤਿੰਨ ਸੌ ਉੱਨੀ ਈਸਵੀ ਤੋਂ ਪੰਜ ਸੌ ਚਾਲੀ ਈਸਵੀ ਸੀਗਾ। ਨੈਕਸਟ ਕੁਐਸਚਨ, ਗੁਪਤ ਕਾਲ ਕਿਸਨੇ ਸ਼ੁਰੂ ਕੀਤਾ? ਚੰਦਰਗੁਪਤ ਪਹਿਲਾ, ਜਿਹੜਾ ਜਿਹੜੇ ਨੇ ਤਿੰਨ ਸੌ ਉੱਨੀ ਤੋਂ ਈਸਵੀ ਤੋਂ ਲੈ ਕੇ ਤਿੰਨ ਸੌ ਚੌਂਤੀ ਈਸਵੀ ਤੱਕ ਰਾਜ ਕੀਤਾ ਸੀਗਾ ਚੰਦਰਗੁਪਤ ਪਹਿਲੇ ਨੇ। ਉਸ ਨੂੰ ਹੋਰ ਕੀ ਕਿਹਾ ਜਾਂਦਾ ਸੀ? ਮਹਾਧਰਾਜ ਦੀ ਉਪਾਧੀ ਮਿਲੀ ਹੋਈ ਸੀ ਉਹਨੂੰ, ਲੋਕ ਮਹਾਧਰਾਜ ਕਹਿੰਦੇ ਸੀ। ਸਮੁੰਦਰ ਗੁਪਤ ਕੌਣ ਸੀ? ਹਾਂਜੀ, ਸਮੁੰਦਰ ਗੁਪਤ ਤਿੰਨ ਸੌ ਪੈਂਤੀ ਈਸਵੀ ਤੋਂ ਲੈ ਕੇ, ਚੰਦਰਗੁਪਤ ਤੋਂ ਬਾਅਦ ਦੇ ਵਿੱਚ ਆਇਆ ਸਮੁੰਦਰ ਗੁਪਤ, ਤੇ ਤਿੰਨ ਸੌ ਪੈਂਤੀ ਈਸਵੀ ਤੋਂ ਲੈ ਕੇ ਉਹਨੇ ਤਿੰਨ ਸੌ ਅੱਸੀ ਈਸਵੀ ਤੱਕ ਗੁਪਤ ਰਾਜਵੰਸ਼ ਦਾ ਰਾਜਾ ਰਿਹਾ ਉਹ, ਤੇ ਉਸਨੂੰ ਭਾਰਤ ਦਾ ਨਪੋਲੀਅਨ ਕਿਹਾ ਜਾਂਦਾ। ਹਾਂਜੀ, ਇਹਦੇ 'ਚ ਇਹ ਕੁਐਸਚਨ ਆ ਜਾਂਦਾ ਕਿ ਭਾਰਤ ਦਾ ਨਪੋਲੀਅਨ ਕਿਸ ਰਾਜੇ ਨੂੰ ਕਿਹਾ ਜਾਂਦਾ ਸੀ? ਸਮੁੰਦਰ ਗੁਪਤ ਨੂੰ ਭਾਰਤ ਦਾ ਨਪੋਲੀਅਨ ਕਿਹਾ ਜਾਂਦਾ ਸੀ। ਉਹ ਇੱਕ ਮਹਾਨ ਕਵੀ ਵੀ ਸੀ ਤੇ ਕਵੀ ਰਾਜ ਦੇ ਨਾਮ ਹੇਠ ਕਵਿਤਾਵਾਂ ਲਿਖਦਾ ਸੀ। ਹਾਂ ਵੀ ਕਿਹੜੇ ਨਾਮ ਦੇ ਹੇਠ ਉਹ ਕਵਿਤਾਵਾਂ ਲਿਖਦਾ ਸੀ? ਆਪਣੀ ਕਵਿਤਾ ਦੇ ਦੇ ਉੱਪਰ ਲਿਖਾਰੀ ਦਾ ਨਾਮ ਕੀ ਲਿਖਦਾ ਸੀ ਉਹ? ਕਵੀ ਰਾਜ ਲਿਖਦਾ ਸੀ, ਆਪਣਾ ਸਮੁੰਦਰ ਗੁਪਤ ਨਾਮ ਨਹੀਂ ਲਿਖਦਾ ਸੀ। ਚੰਦਰਗੁਪਤ ਦੂਜਾ ਬਿਕਰਮਾਦਿੱਤ ਕੌਣ ਸੀ?
ਉਹ ਸਮੁੰਦਰਗੁਪਤ ਤੋਂ ਬਾਅਦ ਚ ਆਇਆ ਸੀਗਾ। ਉਹ ਤਿੰਨ ਸੌ ਅੱਸੀ ਈਸਵੀ ਤੋਂ ਚੌਦਾਂ ਸੌ ਚਾਰ ਸੌ ਚੌਦਾਂ ਸੌਰੀ ਚਾਰ ਸੌ ਚੌਦਾਂ ਈਸਵੀ ਤੱਕ ਗੁਪਤ ਰਾਜਵੰਸ਼ ਦਾ ਸ਼ਾਸਕ ਰਿਹਾ। ਕੌਣ? ਚੰਦਰਗੁਪਤ ਦੂਜਾ। ਤੇ ਉਸਦੇ ਕੋਲ ਨੌ ਰਤਨ ਸਨ ਤੇ ਨੌ ਰਤਨਾਂ ਦੇ ਵਿੱਚੋਂ ਇੱਕ ਫੇਮਸ ਰਤਨ ਕੌਣ ਸੀਗਾ? ਕਾਲੀਦਾਸ। ਕਾਲੀਦਾਸ ਫੇਮਸ ਕਵੀ ਹੋਇਆ, ਤੁਸੀਂ ਆਪ ਸਾਰੇ ਜਾਣਦੇ ਹੀ ਹੋਵੋਗੇ, ਨਾਮ ਸੁਣਿਆ ਹੋਣਾ। ਤੇ ਰਤਨ ਸੀਗੇ ਕਿਹਦੇ ਦਰਬਾਰ ਦੇ ਵਿੱਚ ਸੀਗੇ? ਚੰਦਰਗੁਪਤ ਦੂਜੇ ਦੇ ਰਾਜ। ਉਹਨੂੰ ਵਿਕਰਮਾਦਿੱਤ ਵੀ ਕਹਿੰਦੇ ਸੀ। ਹਾਂਜੀ, ਨੈਕਸਟ ਇੱਕ ਚੀਨੀ ਤੀਰਥ ਯਾਤਰੀ ਕਦੋਂ ਭਾਰਤ ਆਇਆ ਸੀ? ਇਹ ਬਹੁਤ ਇੰਪੋਰਟੈਂਟ ਕੁਐਸਚਨ ਆ। ਇਹ ਚੰਦਰਗੁਪਤ ਦੂਜੇ ਦਾ ਸਮਾਂ ਸੀ ਜਦੋਂ ਫਾਹੀਆਨ ਭਾਰਤ ਵਿੱਚ ਆਇਆ ਸੀ। ਚੀਨੀ ਯਾਤਰੀ ਦਾ ਨਾਮ ਕੀ ਸੀ? ਫਾਹੀਆਨ। ਨਲੰਦਾ ਮਹਾਵਿਹਾਰ ਦੀ ਸਥਾਪਨਾ ਕਿਸਨੇ ਕੀਤੀ ਸੀ? ਮਹਾਵਿਹਾਰ ਨਲੰਦਾ ਇੱਕ ਯੂਨੀਵਰਸਿਟੀ ਸੀ, ਇਹ ਕੁਮਾਰ ਗੁਪਤ ਪਹਿਲੇ ਨੇ ਇਹਦੀ ਸਥਾਪਨਾ ਕੀਤੀ ਸੀ। ਗੁਪਤ ਰਾਜਵੰਸ਼ ਦਾ ਆਖਰੀ ਸ਼ਾਸਕ ਕੌਣ ਸੀ? ਸਕੰਦਗੁਪਤ ਸੀਗਾ। ਗੁਪਤ ਦਾ ਆਖਰੀ ਸੀਗਾ ਸਕੰਦਗੁਪਤ। ਹਾਂਜੀ, ਬੁੱਧ ਧਰਮ ਦਾ ਸੰਸਥਾਪਕ ਕੌਣ ਸੀ? ਗੌਤਮ ਬੁੱਧ। ਕਲਿੰਗਾ ਯੁੱਧ ਤੋਂ ਬਾਅਦ ਕਿਸ ਸਮਰਾਟ ਨੇ ਬੁੱਧ ਧਰਮ ਨੂੰ ਅਪਣਾਇਆ ਸੀ? ਅਸ਼ੋਕ ਨੇ। ਜਦੋਂ ਕਲਿੰਗਾ ਦਾ ਯੁੱਧ ਹੋਇਆ ਸੀ ਤਾਂ ਉੱਥੇ ਬਹੁਤ ਜ਼ਿਆਦਾ ਲਹੂ ਲੁਹਾਨ ਦੇਖ ਕੇ ਤੇ ਜਿਹੜਾ ਅਸ਼ੋਕ ਸੀਗਾ ਉਹਦਾ ਮਨ ਪਿਘਲ ਗਿਆ ਤੇ ਉਸਨੇ ਕੀ ਸੀਗਾ, ਯੁੱਧ ਦੀ ਨੀਤੀ ਨੂੰ ਤਿਆਗ ਦਿੱਤਾ ਸੀ ਤੇ ਉਸਨੇ ਬੁੱਧ ਧਰਮ ਨੂੰ ਅਪਣਾ ਲਿਆ ਸੀ। ਬੁੱਧ ਸ਼ਬਦ ਦਾ ਅਰਥ ਕੀ ਹੈ? ਗਿਆਨਵਾਨ, ਇੱਕ ਇੱਕ ਗਿਆਨਵਾਨ। ਹਾਂਜੀ, ਬੁੱਧ ਦਾ ਮਤਲਬ ਇਹ ਹੈ। ਬੁੱਧ ਨੇ ਗਿਆਨ ਪ੍ਰਾਪਤ ਕਿੱਥੇ ਕੀਤਾ? ਬੋਧ ਗਿਆ ਰੁੱਖ ਹੇਠ। ਉਹ ਦਰਖਤ ਦਾ ਨਾਮ ਕੀ ਸੀਗਾ? ਬੋਧ ਗਿਆ ਸੀਗਾ, ਜਿੱਥੇ ਉਹਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ। ਬੁੱਧ ਨੇ ਆਪਣਾ ਪਹਿਲਾ ਉਪਦੇਸ਼ ਕਿੱਥੇ ਦਿੱਤਾ? ਇਹ ਬਹੁਤ ਇੰਪੋਰਟੈਂਟ ਕੁਐਸਚਨ ਆ। ਸਾਰਨਾਥ ਵਿਖੇ ਦਿੱਤਾ ਸੀਗਾ। ਬੁੱਧ ਧਰਮ ਦੀ ਪਵਿੱਤਰ ਕਿਤਾਬ ਕੀ ਹੈ? ਜਿਵੇਂ ਧਾਰਮਿਕ ਗ੍ਰੰਥ ਕਹਿੰਦੇ ਆ, ਹੋਲੀ ਜਿਹੜੇ ਗ੍ਰੰਥ ਨੇ, ਤੇ ਬੁੱਧ ਧਰਮ ਦਾ ਕੀ ਸੀਗਾ? ਤ੍ਰਿਪਿਟਕ ਹੈ। ਗੌਤਮ ਬੁੱਧ ਦਾ ਜਨਮ ਕਿੱਥੇ ਹੋਇਆ ਸੀ? ਲੁੰਬਨੀ ਦੇ ਵਿੱਚ ਹੋਇਆ ਸੀ ਪੰਜ ਸੌ ਤਰੇਹਠ ਬੀ ਸੀ ਦੇ ਵਿੱਚ। ਹਾਂਜੀ, ਸ਼ੁਰੂਆਤੀ ਬੋਧੀ ਧਰਮ ਗ੍ਰੰਥਾਂ ਵਿੱਚ ਕਿਹੜੀ ਭਾਸ਼ਾ ਵਰਤੀ ਗਈ ਸੀ? ਸਭ ਤੋਂ ਪਹਿਲਾਂ ਕਿਹੜੀ ਭਾਸ਼ਾ ਵਰਤੀ ਗਈ ਸੀ? ਪਾਲੀ ਨਾਂ ਦੀ ਜਿਹੜੀ ਸੀਗੀ ਭਾਸ਼ਾ ਸੀ, ਇਹਨੂੰ ਵਰਤਿਆ ਜਾਂਦਾ ਸੀ। ਕਿਸ ਨੇ ਬੁੱਧ ਨੂੰ ਦੁੱਧ ਚਾਵਲ ਦੀ ਪੇਸ਼ਕਸ਼ ਕਰਕੇ ਗਿਆਨ ਪ੍ਰਾਪਤ ਕਰਨ ਵਿੱਚ ਸਹਾਇਤਾ ਕੀਤੀ? ਸੁਜਾਤਾ ਨੇ। ਇਹ ਨਾਮ ਤੁਸੀਂ ਯਾਦ ਰੱਖਣਾ। ਗੌਤਮ ਬੁੱਧ ਨੂੰ ਪਾਲਣ ਵਾਲੀ ਮਾਂ ਕੌਣ ਸੀ? ਪ੍ਰਜਾਪਤੀ ਗੌਤਮੀ। ਗੌਤਮ ਬੁੱਧ ਨੇ ਆਖਰੀ ਵਾਰ ਕਿੱਥੇ ਸਾਹ ਲਿਆ? ਕੁਸ਼ੀਨਗਰ ਵਿਖੇ। ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਆ। ਜਨਮ ਪਲੇਸ ਵੀ ਤੁਹਾਨੂੰ ਯਾਦ ਰੱਖਣੀ ਪੈਣੀ ਆ ਐਂਡ ਡੈਥ ਪਲੇਸ ਵੀ ਯਾਦ ਰੱਖਣੀ ਪੈਣੀ ਆ। ਜੈਨ ਧਰਮ ਦਾ ਪਹਿਲਾ ਤੀਰਥਕਾਰ ਕੌਣ ਸੀ? ਰਿਸ਼ਭਦੇਵ। ਮਹਾਵੀਰ ਦਾ ਅਸਲ ਨਾਮ ਕੀ ਸੀ? ਵਰਧਮਾਨ। ਜੈਨ ਧਰਮ ਦਾ ਚੌਵੀਵਾਂ ਤੀਰਥਕਾਰ ਕੌਣ ਸੀ? ਮਹਾਵੀਰ। ਜੈਨ ਧਰਮ ਦੇ ਚੌਵੀ ਤੀਰਥਕਾਰ ਹੋਏ ਨੇ, ਪਹਿਲੇ ਦਾ ਨਾਮ ਰਿਸ਼ਭਦੇਵ ਸੀ ਤੇ ਆਖਰੀ ਦਾ ਨਾਮ ਕੀ ਸੀ? ਮਹਾਵੀਰ। ਮਹਾਵੀਰ ਦਾ ਜਨਮ ਕਦੋਂ ਹੋਇਆ ਸੀ? ਪੰਜ ਸੌ ਨੜਿਨਵੇਂ ਈਸਾ ਪੂਰਵ ਵਿੱਚ ਹੋਇਆ ਸੀ। ਮਹਾਵੀਰ ਦਾ ਜਨਮ ਕਿੱਥੇ ਹੋਇਆ ਸੀ? ਕੁੰਡਲਗ੍ਰਾਮ ਵਿਖੇ। ਉਸ ਨੂੰ ਕੈਵਲੀਆ ਕਿੱਥੋਂ ਮਿਲਿਆ? ਕੈਵਲੀਆ ਮਤਲਬ ਗਿਆਨ ਦੀ ਪ੍ਰਾਪਤੀ।
ਮਹਾਵੀਰ ਨੂੰ ਗਿਆਨ ਦੀ ਪ੍ਰਾਪਤੀ ਕਿੱਥੋਂ ਮਿਲੀ ਸੀ? ਬਾਰਾਂ ਸਾਲਾਂ ਦੀ ਸਖਤ ਸਾਧਨਾ ਤੋਂ ਬਾਅਦ, ਤਪੱਸਿਆ ਤੋਂ ਬਾਅਦ ਉਸ ਨੂੰ ਇੱਕ ਰੁੱਖ ਹੇਠ ਕੈਵਲੀਆ ਮਿਲਿਆ, ਮਤਲਬ ਉਹਨੂੰ ਗਿਆਨ ਦੀ ਪ੍ਰਾਪਤੀ ਹੋਈ। ਜੈਨ ਧਰਮ ਦੇ ਕਿੰਨੇ ਭਾਗ ਨੇ? ਜੈਨ ਧਰਮ ਦੋ ਭਾਗਾਂ ਵਿੱਚ ਵੰਡਿਆ ਗਿਆ, ਸ਼ਵੇਤੰਬਰ ਨੇ, ਇੱਕ ਦਿਗੰਬਰ ਨੇ। ਕੌਣ ਕੱਪੜੇ ਪਹਿਨਣ ਤੋਂ ਇਨਕਾਰ ਕਰਦੇ ਨੇ? ਦਿਗੰਬਰ। ਚਿੱਟੇ ਕੱਪੜੇ ਕੌਣ ਪਹਿਨਦੇ ਨੇ? ਸ਼ਵੇਤੰਬਰ। ਸਫੈਦ ਕੱਪੜਿਆਂ ਤੋਂ ਸ਼ਵੇਤੰਬਰ, ਯਾਦ ਰੱਖ ਲੈਣਾ। ਪਹਿਲੀ ਜੈਨ ਸਭਾ ਕਦੋਂ ਤੇ ਕਿੱਥੇ ਹੋਈ ਸੀ? ਇਹ ਵੀ ਬਹੁਤ ਇੰਪੋਰਟੈਂਟ ਆ। ਤਿੰਨ ਸੌ ਈਸਾ ਪੂਰਬ ਵਿੱਚ ਪਾਟਲੀਪੁੱਤਰ ਵਿਖੇ ਹੋਈ ਸੀ। ਤੇ ਦੂਜੀ ਜੈਨ ਸਭਾ ਕਦੋਂ ਹੋਈ ਤੇ ਕਿੱਥੇ ਹੋਈ? ਇਹ ਪੰਜ ਸੌ ਬਾਰਾਂ ਈਸਵੀ ਵਿੱਚ ਬਾਲੀ ਵਿਖੇ ਹੋਈ ਸੀ। ਹਾਂਜੀ, ਇਹ ਸੀਗੇ ਆਪਣੇ ਫੇਮਸ ਪੁਆਇੰਟਸ, ਜੋ ਇੰਪੋਰਟੈਂਟ ਪੁਆਇੰਟਸ ਸੀਗੇ ਏਂਸ਼ੀਐਂਟ ਹਿਸਟਰੀ ਦੇ ਨਾਲ ਰਿਲੇਟਡ। ਇਸ ਵੀਡੀਓ ਦੇ ਵਿੱਚ ਆਪਾਂ ਨੇ ਇਹਦਾ ਜਿਹੜਾ ਲਾਸਟ ਪਾਰਟ ਸੀ, ਉਹ ਕੰਪਲੀਟ ਕਰ ਦਿੱਤਾ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਹੋਰ ਵੀ ਜਿਹੜੀ ਇੰਪੋਰਟੈਂਟ ਫੈਕਟਸ ਹੈਗੇ ਨੇ ਹਿਸਟਰੀ ਦੇ ਬਾਰੇ ਜਾਂ ਕੋਈ ਹੋਰ ਇੰਪੋਰਟੈਂਟ ਫੈਕਟਸ ਹੈਗੇ ਨੇਗੇ ਜੀਓਗ੍ਰਾਫੀ ਦੇ ਬਾਰੇ, ਅਗਰ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਸ਼ੇਅਰ ਕਰ ਲੈਣਾ, ਤਾਂ ਕਿ ਤੁਹਾਨੂੰ ਜਿਹੜਾ ਪੋਸਟਾਂ ਤੁਸੀਂ ਭਰਦੇ ਹੋ ਪਲੱਸ ਟੂ ਤੋਂ ਬਾਅਦ ਜਾਂ ਗ੍ਰੈਜੂਏਸ਼ਨ ਤੋਂ ਬਾਅਦ, ਉਹਨਾਂ ਦੇ ਵਿੱਚ ਇਹ ਅਕਸਰ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਪੁੱਛੇ ਜਾਂਦੇ ਆ ਕੁਐਸਚਨ। ਤਾਂ ਅਸੀਂ ਉਹਨਾਂ ਦੇ ਵਿੱਚ ਇੱਕ ਕੋਸ਼ਿਸ਼ ਕੀਤੀ ਆ ਕਿ ਸਾਰੇ ਕੁਐਸਚਨ ਦਾ ਇੱਕ ਕੰਪੈਕਟ ਜਿਹਾ ਬਣਾ ਲਿਆ ਤੇ ਚਾਰ ਪਾਰਟ ਦੇ ਵਿੱਚ ਤੁਹਾਨੂੰ ਵੀਡੀਓ ਰਿਲੀਜ਼ ਕਰ ਦਿੱਤੀ ਗਈ ਆ। ਤੇ ਅੱਗੇ ਆਪਾਂ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। Thank you for watching my channel.